ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਇਸ ਸਾਲ ਕੋਈ ਬਦਲਾਅ ਨਹੀਂ, ਯੋਗਤਾ ਲਈ ਕੋਈ ਨਵੇਂ ਕੋਰਸ ਨਾ ਸ਼ਾਮਲ ਹੋਣਗੇ ਨਾ ਹਟਾਏ ਜਾਣਗੇ। ਕੈਨੇਡਾ ਨੇ ਦੋ ਹਜ਼ਾਰ ਪੱਚੀ 'ਚ ਤਿੰਨ ਲੱਖ ਪਚਾਨਵੇਂ ਹਜ਼ਾਰ ਪੰਜ ਸੌ ਪੱਕੇ ਨਿਵਾਸੀਆਂ ਨੂੰ ਦਿੱਤੀ ਮਨਜ਼ੂਰੀ, ਸਰਕਾਰ ਦੇ ਟੀਚੇ ਤੋਂ ਪੀ ਆਰ ਦੀ ਗਿਣਤੀ ਰਹੀ ਸਿਰਫ ਪੰਦਰਾਂ ਸੌ ਘੱਟ। ਚੀਨ ਕੈਨੇਡਾ ਦੇ ਸੁਖਾਵੇਂ ਤੇ ਸਥਿਰ ਸਬੰਧ ਸਾਂਝੇ ਹਿੱਤਾਂ ਲਈ ਜ਼ਰੂਰੀ, ਸ਼ੀ ਜਿਨਪਿੰਗ ਨੇ ਕਾਰਨੀ ਨਾਲ ਮੁਲਾਕਾਤ ਦੌਰਾਨ ਦਿੱਤਾ ਬਿਆਨ। ਕੈਨੇਡਾ 'ਚ ਪੰਜਾਬਣ ਮੁਟਿਆਰ ਨਾਲ ਵਾਪਰਿਆ ਭਾਣਾ, studyvisa ਤੇ ਆਈ ਲਵਪ੍ਰੀਤ ਕੌਰ ਨੇ ਤੋੜਿਆ ਦਮ। ਕੈਨੇਡਾ ਦੇ immigration ਤੇ ਸਿਟੀਜ਼ਨਸ਼ਿਪ ਮੰਤਰਾਲੇ ਨੇ ਕੌਮਾਂਤਰੀ ਵਿਦਿਆਰਥੀਆਂ ਨੂੰ ਵੱਡੀ ਰਾਹਤ ਦਿੰਦਿਆਂ ਨਵੇਂ ਵਰ੍ਹੇ 'ਚ workpermit ਦੇ ਯੋਗ ਕੋਰਸਾਂ ਦੀ ਗਿਣਤੀ 'ਚ ਕੋਈ ਕਟੌਤੀ ਨਾ ਕਰਨ ਦਾ ਫੈਸਲਾ ਕਰ ਲਿਆ ਏ। ਇਸ ਦਾ ਸਿੱਧਾ ਫਾਇਦਾ ਦੋ ਹਜ਼ਾਰ ਪੱਚੀ 'ਚ studyvisa ਤੇ ਕੈਨੇਡਾ ਪੁੱਜੇ ਵਿਦਿਆਰਥੀਆਂ ਨੂੰ ਹੋਵੇਗਾ। ਦੋ ਹਜ਼ਾਰ ਛੱਬੀ 'ਚ ਕੈਨੇਡਾ 'ਚ ਪੜ੍ਹਨ ਅਤੇ ਕੰਮ ਕਰਨ ਦੀ ਯੋਜਨਾ ਬਣਾ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਮਹੱਤਵਪੂਰਨ immigration ਰਸਤੇ ਬਾਰੇ ਸਥਿਤੀ ਸਪਸ਼ਟ ਹੋ ਗਈ ਹੈ। Immigration, Refugees and Citizenship Canada ਨੇ ਪੁਸ਼ਟੀ ਕੀਤੀ ਹੈ ਕਿ ਉਹ ਇਸ ਸਾਲ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗ ਅਕਾਦਮਿਕ ਪ੍ਰੋਗਰਾਮਾਂ ਦੀ ਸੂਚੀ 'ਚ ਕੋਈ ਬਦਲਾਅ ਨਹੀਂ ਕਰੇਗਾ। ਇਹ ਪੁਸ਼ਟੀ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ I R C C the website ਤੇ ਇੱਕ ਅਪਡੇਟ ਰਾਹੀਂ ਦਿੱਤੀ ਗਈ ਹੈ, ਜਿਸ ਨੇ ਮੌਜੂਦਾ ਯੋਗਤਾ ਢਾਂਚੇ ਨੂੰ ਸਾਲ ਦੇ ਅੰਤ ਤੱਕ ਸਥਿਰ ਕਰ ਦਿੱਤਾ ਹੈ। ਨਤੀਜੇ ਵਜੋਂ ਇਸ ਸਾਲ ਅਧਿਐਨ ਦੇ ਕਿਸੇ ਵੀ ਨਵੇਂ ਖੇਤਰ ਨੂੰ ਨਾ ਤਾਂ ਜੋੜਿਆ ਜਾਵੇਗਾ ਤੇ ਨਾ ਹੀ ਸੂਚੀ ਚੋਂ ਬਾਹਰ ਕੱਢਿਆ ਜਾਵੇਗਾ। ਇਹ ਫੈਸਲਾ ਪਹਿਲਾਂ ਦਿੱਤੀ ਗਈ ਸਲਾਹ ਤੋਂ ਉਲਟ ਹੈ। ਦੋ ਹਜ਼ਾਰ ਪੱਚੀ 'ਚ ਸੰਘੀ ਸਰਕਾਰ ਨੇ ਸੰਕੇਤ ਦਿੱਤਾ ਸੀ ਕਿ ਦੋ ਹਜ਼ਾਰ ਛੱਬੀ ਦੇ ਸ਼ੁਰੂ 'ਚ ਯੋਗ ਪ੍ਰੋਗਰਾਮਾਂ ਦੀ ਇੱਕ ਵੱਡੀ ਸਮੀਖਿਆ ਕੀਤੀ ਜਾਵੇਗੀ। ਹੁਣ ਉਸ ਫੈਸਲੇ ਨੂੰ ਟਾਲ ਦਿੱਤਾ ਗਿਆ ਹੈ, ਜਿਸ ਨਾਲ ਵਿਦਿਆਰਥੀਆਂ ਤੇ ਵਿੱਦਿਅਕ ਸੰਸਥਾਵਾਂ ਨੂੰ ਆਉਣ ਵਾਲੇ ਸਾਲ ਲਈ ਨਿਯਮਾਂ ਦੀ ਸਥਿਰਤਾ ਮਿਲੀ ਹੈ। P G W P ਅੰਤਰਰਾਸ਼ਟਰੀ ਗ੍ਰੈਜੂਏਟਸ ਨੂੰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੈਨੇਡਾ 'ਚ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਇਸ ਨੂੰ ਪੱਕੀ ਰਿਹਾਇਸ਼ ਪ੍ਰਾਪਤ ਕਰਨ ਲਈ ਇੱਕ ਅਹਿਮ ਕਦਮ ਮੰਨਿਆ ਜਾਂਦਾ ਹੈ, ਕਿਉਂਕਿ ਇਹ ਬਿਨੈਕਾਰਾਂ ਨੂੰ ਕੈਨੇਡੀਅਨ ਕੰਮ ਦਾ ਤਜਰਬਾ ਹਾਸਲ ਕਰਨ 'ਚ ਮਦਦ ਕਰਦਾ ਹੈ। ਦੋ ਹਜ਼ਾਰ ਚੌਵੀ 'ਚ I R C C ਨੇ ਕੁਝ P G W P ਬਿਨੈਕਾਰਾਂ ਲਈ ਅਧਿਐਨ ਦੇ ਵਿਸ਼ੇ ਦੀ ਸ਼ਰਤ ਲਾਗੂ ਕੀਤੀ ਸੀ। ਇਸ ਨਿਯਮ ਤਹਿਤ ਡਿਪਲੋਮਾ ਤੇ ਸਰਟੀਫਿਕੇਟ ਕੋਰਸਾਂ ਵਾਲੇ ਵਿਦਿਆਰਥੀਆਂ ਨੂੰ ਉਹਨਾਂ ਕਿੱਤਿਆਂ ਨਾਲ ਸੰਬੰਧਿਤ ਕੋਰਸ ਕਰਨੇ ਪੈਂਦੇ ਨੇ ਜਿੱਥੇ ਲੰਬੇ ਸਮੇਂ ਤੋਂ ਕਾਮਿਆਂ ਦੀ ਘਾਟ ਹੈ। ਬੈਚਲਰ, ਮਾਸਟਰ ਜਾਂ ਡਾਕਟਰੇਟ ਦੀ ਡਿਗਰੀ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਤੇ ਇਹ ਸ਼ਰਤ ਲਾਗੂ ਨਹੀਂ ਹੁੰਦੀ। ਉਹ ਕਿਸੇ ਵੀ ਵਿਸ਼ੇ 'ਚ ਪੜ੍ਹਾਈ ਕਰਨ ਤੋਂ ਬਾਅਦ P G W P ਲਈ ਯੋਗ ਰਹਿੰਦੇ ਨੇ। ਵਰਤਮਾਨ 'ਚ I R C C ਦੀ ਸੂਚੀ 'ਚ ਇੱਕ ਹਜ਼ਾਰ ਇੱਕ ਸੌ ਸੱਤ ਯੋਗ ਪ੍ਰੋਗਰਾਮ ਸ਼ਾਮਲ ਨੇ, ਜਿਨ੍ਹਾਂ ਵਿੱਚ ਸਿਹਤ ਸੇਵਾਵਾਂ, ਸਿੱਖਿਆ, ਹੁਨਰਮੰਦ ਵਪਾਰ, ਖੇਤੀਬਾੜੀ, ਸਟੈਮ ਯਾਨੀ ਕਿ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥ ਅਤੇ ਟਰਾਂਸਪੋਰਟ ਵਰਗੇ ਮਹੱਤਵਪੂਰਨ ਖੇਤਰ ਸ਼ਾਮਲ ਨੇ।
ਕਾਲਜਾਂ ਅਤੇ ਹੋਰ ਗੈਰ ਡਿਗਰੀ ਪ੍ਰੋਗਰਾਮਾਂ ਦੇ ਗ੍ਰੈਜੂਏਟਸ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੀ ਯੋਗਤਾ ਦੀ ਧਿਆਨ ਨਾਲ ਜਾਂਚ ਕਰਨ, ਕਿਉਂਕਿ ਉਹਨਾਂ ਦਾ workpermit ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਉਹਨਾਂ ਦਾ ਕੋਰਸ I R C C ਦੀ ਮਨਜ਼ੂਰਸ਼ੁਦਾ ਸੂਚੀ 'ਚ ਹੈ ਜਾਂ ਨਹੀਂ। ਗੈਰ ਡਿਗਰੀ ਪ੍ਰੋਗਰਾਮਾਂ 'ਚ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਨੂੰ ਸਟੱਡੀ ਪਰਮਿਟ ਜਾਂ pgwp ਲਈ ਅਪਲਾਈ ਕਰਨ ਤੋਂ ਪਹਿਲਾਂ I R C C the C I P code ਸੂਚੀ ਦੀ ਜਾਂਚ ਕਰਨੀ ਚਾਹੀਦੀ ਹੈ। ਇਹ ਛੇ ਅੰਕਾਂ ਦਾ ਇੱਕ ਕੋਡ ਹੁੰਦਾ ਹੈ ਜੋ ਵਿਸ਼ੇ ਅਨੁਸਾਰ ਪ੍ਰੋਗਰਾਮਾਂ ਦੀ ਸ਼੍ਰੇਣੀਬੱਧਤਾ ਕਰਦਾ ਹੈ। ਸਿਰਫ ਮਨਜ਼ੂਰਸ਼ੁਦਾ ਕੋਡਾਂ ਨਾਲ ਜੁੜੇ ਪ੍ਰੋਗਰਾਮ ਹੀ workpermit ਲਈ ਯੋਗ ਹੁੰਦੇ ਨੇ। ਦੱਸ ਦਈਏ ਕਿ ਜੂਨ ਦੋ ਹਜ਼ਾਰ ਪੱਚੀ 'ਚ I R C C ਨੇ ਇੱਕ ਸੌ ਉੱਨੀ ਨਵੇਂ ਖੇਤਰਾਂ ਨੂੰ ਜੋੜਿਆ ਸੀ ਤੇ ਇੱਕ ਸੌ ਅਠੱਤਰ ਨੂੰ ਹਟਾਉਣ ਦਾ ਫੈਸਲਾ ਕੀਤਾ ਸੀ। ਹਾਲਾਂਕਿ ਬਾਅਦ 'ਚ ਸਰਕਾਰ ਨੇ ਉਹਨਾਂ ਇੱਕ ਸੌ ਅਠੱਤਰ ਕੋਰਸਾਂ ਨੂੰ ਹਟਾਉਣ ਤੇ ਰੋਕ ਲਗਾ ਦਿੱਤੀ ਸੀ। ਹੁਣ ਦੋ ਹਜ਼ਾਰ ਛੱਬੀ 'ਚ ਵੀ ਇਹ ਸਾਰੇ ਕੋਰਸ ਯੋਗ ਰਹਿਣਗੇ, ਜਿਸ ਨਾਲ ਕੁੱਲ ਯੋਗ ਪ੍ਰੋਗਰਾਮਾਂ ਦੀ ਗਿਣਤੀ ਇੱਕ ਹਜ਼ਾਰ ਇੱਕ ਸੌ ਸੱਤ ਬਣੀ ਰਹੇਗੀ। ਕੈਨੇਡਾ ਨੇ ਸਾਲ ਦੋ ਹਜ਼ਾਰ ਪੱਚੀ 'ਚ ਲਗਭਗ ਤਿੰਨ ਲੱਖ ਤਰਿਆਨਵੇਂ ਹਜ਼ਾਰ ਪੰਜ ਸੌ ਪੱਕੇ ਨਿਵਾਸੀਆਂ ਨੂੰ ਦਾਖਲਾ ਦਿੱਤਾ ਹੈ। ਇਹ ਜਾਣਕਾਰੀ Immigration, Refugees and Citizenship Canada ਵੱਲੋਂ ਦਿੱਤੀ ਗਈ ਹੈ, ਜਿਸ ਅਨੁਸਾਰ ਇਹ ਸੰਖਿਆ ਉਹਨਾਂ ਦੇ ਤੈਅ ਕੀਤੇ ਗਏ ਟੀਚਿਆਂ ਦੇ ਅਨੁਕੂਲ ਹੈ। ਦਰਅਸਲ ਇਹ ਅੰਕੜਾ ਦੋ ਹਜ਼ਾਰ ਚੌਵੀ ਦੀ ਪਤਝੜ 'ਚ ਕੀਤੇ ਗਏ ਅਨੁਮਾਨਾਂ ਨਾਲੋਂ ਥੋੜ੍ਹਾ ਘੱਟ ਹੈ। ਉਸ ਸਮੇਂ ਆਟਵਾ ਨੇ ਆਪਣੇ ਲੈਵਲ ਪਲਾਨ ਦੇ ਹਿੱਸੇ ਵਜੋਂ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਲਈ ਪੱਕੇ ਨਿਵਾਸੀਆਂ ਦੇ ਟੀਚੇ ਜਾਰੀ ਕੀਤੇ ਸਨ, ਜੋ ਕਿ ਥੋੜ੍ਹੇ ਸਮੇਂ ਲਈ ਆਬਾਦੀ ਦੇ ਵਾਧੇ ਨੂੰ ਰੋਕਣ ਲਈ ਸਰਕਾਰ ਦਾ ਇੱਕ ਰੋਡ ਮੈਪ ਹੈ। ਤਾਜ਼ਾ ਜਾਰੀ ਕੀਤੇ ਗਏ ਅੰਕੜੇ ਦੋ ਹਜ਼ਾਰ ਪੱਚੀ ਲਈ ਨਿਰਧਾਰਤ ਤਿੰਨ ਲੱਖ ਪਚਾਨਵੇਂ ਹਜ਼ਾਰ ਵਿਅਕਤੀਆਂ ਦੇ ਟੀਚੇ ਤੋਂ ਲਗਭਗ ਦੋ ਹਜ਼ਾਰ ਘੱਟ ਨੇ। ਕੈਨੇਡਾ ਦੀ ਯੋਜਨਾ ਦੋ ਹਜ਼ਾਰ ਛੱਬੀ 'ਚ ਤਿੰਨ ਲੱਖ ਅੱਸੀ ਹਜ਼ਾਰ ਪੱਕੇ ਨਿਵਾਸੀਆਂ ਦਾ ਸਵਾਗਤ ਕਰਨ ਦੀ ਹੈ ਤੇ ਦੋ ਹਜ਼ਾਰ ਸਤਾਈ 'ਚ ਵੀ ਇਹ ਗਿਣਤੀ ਰੱਖੀ ਜਾਵੇਗੀ। ਉਸ ਤੋਂ ਬਾਅਦ ਸਰਕਾਰ ਨੇ ਪੱਕੇ ਨਿਵਾਸੀਆਂ ਦੇ ਦਾਖਲੇ ਨੂੰ ਕੁੱਲ ਆਬਾਦੀ ਦੇ ਇੱਕ ਫੀਸਦ ਤੋਂ ਘੱਟ ਰੱਖਣ ਦਾ ਅਹਿਦ ਲਿਆ ਹੈ। ਅਗਲੇ ਦੋ ਸਾਲਾਂ 'ਚ ਸਥਾਈ ਨਿਵਾਸ ਲਈ ਤੇਤੀ ਹਜ਼ਾਰ ਵੀਜ਼ੇ ਉਹਨਾਂ ਕੱਚੇ ਕਾਮਿਆਂ ਨੂੰ ਦਿੱਤੇ ਜਾਣਗੇ ਜੋ ਪਹਿਲਾਂ ਹੀ ਦੇਸ਼ 'ਚ ਮੌਜੂਦ ਨੇ। I R C C ਅਨੁਸਾਰ ਇਹ ਪਹਿਲਕਦਮੀ ਉਹਨਾਂ ਕਾਮਿਆਂ ਲਈ ਫਾਇਦੇਮੰਦ ਹੋਵੇਗੀ ਜਿਨ੍ਹਾਂ ਨੇ ਆਪਣੇ ਭਾਈਚਾਰਿਆਂ 'ਚ ਮਜ਼ਬੂਤ ਜੜ੍ਹਾਂ ਜਮਾ ਲਈਆਂ ਨੇ, ਜੋ ਟੈਕਸ ਅਦਾ ਕਰ ਰਹੇ ਨੇ ਤੇ ਕੈਨੇਡਾ ਦੀ ਲੋੜੀਂਦੀ ਮਜ਼ਬੂਤ ਆਰਥਿਕਤਾ ਨੂੰ ਬਣਾਉਣ 'ਚ ਮਦਦ ਕਰ ਰਹੇ ਨੇ। ਦਸੰਬਰ 'ਚ ਜਾਰੀ ਕੀਤੇ ਗਏ ਮੁੱਢਲੇ ਅੰਕੜਿਆਂ ਅਨੁਸਾਰ ਅਸਥਾਈ ਨਿਵਾਸੀਆਂ ਦੇ ਦਾਖਲੇ 'ਚ ਕੀਤੀ ਗਈ ਕਟੌਤੀ ਕਾਰਨ ਆਬਾਦੀ 'ਚ ਹੁਣ ਤੱਕ ਦੀ ਸਭ ਤੋਂ ਵੱਡੀ ਗਿਰਾਵਟ ਦੇਖੀ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਉਸ ਸਮੇਂ ਲਿਖਿਆ ਸੀ ਕਿ ਅਸਥਾਈ ਨਿਵਾਸੀਆਂ ਦੀ ਆਬਾਦੀ 'ਚ ਇੱਕ ਲੱਖ ਛਿਹੱਤਰ ਹਜ਼ਾਰ ਚਾਰ ਸੌ ਉਣਾਸੀ ਦੀ ਕਮੀ ਆਈ ਹੈ, ਜੋ ਕਿ ਰਿਕਾਰਡ ਅਨੁਸਾਰ ਸਭ ਤੋਂ ਵੱਡੀ ਕਟੌਤੀ ਹੈ। ਜੁਲਾਈ ਤੋਂ ਅਕਤੂਬਰ ਤੱਕ ਰਿਕਾਰਡ ਤਿੰਨ ਲੱਖ ਉਨਤਾਲੀ ਹਜ਼ਾਰ ਪੰਜ ਸੌ ਪੰਜ ਅਸਥਾਈ ਪਰਮਿਟਸ ਦੀ ਮਿਆਦ ਖਤਮ ਹੋ ਗਈ, ਜਦਕਿ ਸਿਰਫ ਇੱਕ ਲੱਖ ਤਰੇਹਠ ਹਜ਼ਾਰ ਛੱਬੀ ਨਵੇਂ ਪਰਮਿਟ ਜਾਰੀ ਕੀਤੇ ਗਏ ਸਨ। ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਚੀਨ ਕੈਨੇਡਾ ਸਬੰਧਾਂ ਦਾ ਸੁਖਾਵਾਂ ਅਤੇ ਸਥਿਰ ਵਿਕਾਸ ਦੋਵਾਂ ਦੇਸ਼ਾਂ ਦੇ ਸਾਂਝੇ ਹਿੱਤਾਂ 'ਚ ਹੈ ਤੇ ਇਹ ਵਿਸ਼ਵ ਸ਼ਾਂਤੀ, ਸਥਿਰਤਾ ਅਤੇ ਖੁਸ਼ਹਾਲੀ 'ਚ ਯੋਗਦਾਨ ਪਾਉਂਦਾ ਹੈ। ਸ਼ੀ ਨੇ ਇਹ ਟਿੱਪਣੀਆਂ ਬੀਜਿੰਗ 'ਚ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਲ ਆਪਣੀ ਮੁਲਾਕਾਤ ਦੌਰਾਨ ਕੀਤੀਆਂ। ਸ਼ੀ ਨੇ ਯਾਦ ਕੀਤਾ ਕਿ ਉਹ ਅਤੇ ਕਾਰਨੀ ਪਿਛਲੇ ਸਾਲ ਅਕਤੂਬਰ 'ਚ ਦੱਖਣੀ ਕੋਰੀਆ ਦੇ ਗੋਇੰਗਜੂ 'ਚ ਏਪੇਕ ਸੰਮੇਲਨ ਦੌਰਾਨ ਮਿਲੇ ਸਨ, ਜਿਸ ਨਾਲ ਦੁਵੱਲੇ ਸਬੰਧਾਂ 'ਚ ਸੁਧਾਰ ਅਤੇ ਸਕਾਰਾਤਮਕ ਗਤੀ ਦਾ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ ਸੀ।
ਸ਼ੀ ਨੇ ਦੋਵਾਂ ਪੱਖਾਂ ਨੂੰ ਇਤਿਹਾਸ, ਆਪਣੇ ਲੋਕਾਂ ਅਤੇ ਵਿਸ਼ਵ ਪ੍ਰਤੀ ਜ਼ਿੰਮੇਵਾਰ ਰਵੱਈਏ ਲਈ ਸੱਦਾ ਦਿੱਤਾ। ਉਹਨਾਂ ਕਿਹਾ ਕਿ ਚੀਨ ਅਤੇ ਕੈਨੇਡਾ ਨੂੰ ਇੱਕ ਨਵੀਂ ਕਿਸਮ ਦੀ ਰਣਨੀਤਿਕ ਭਾਈਵਾਲੀ ਬਣਾਉਣ ਲਈ ਕੰਮ ਕਰਨਾ ਚਾਹੀਦਾ ਹੈ। ਸਬੰਧਾਂ ਨੂੰ ਸਿਹਤਮੰਦ, ਸਥਿਰ ਤੇ ਟਿਕਾਊ ਵਿਕਾਸ ਦੇ ਰਾਹ ਤੇ ਅੱਗੇ ਵਧਾਉਣਾ ਚਾਹੀਦਾ ਹੈ ਤਾਂ ਜੋ ਦੋਵਾਂ ਦੇਸ਼ਾਂ ਦੇ ਲੋਕਾਂ ਦਾ ਭਲਾ ਹੋ ਸਕੇ। ਸ਼ੀ ਨੇ ਦੋਵਾਂ ਪੱਖਾਂ ਨੂੰ ਆਪਸੀ ਸਤਿਕਾਰ, ਸਾਂਝੇ ਵਿਕਾਸ, ਆਪਸੀ ਵਿਸ਼ਵਾਸ ਅਤੇ ਸਹਿਯੋਗ ਦੇ ਭਾਗੀਦਾਰ ਬਣਨ ਦੀ ਅਪੀਲ ਕੀਤੀ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਕੈਨੇਡਾ ਅਤੇ ਚੀਨ ਦਾ ਦੋਸਤਾਨਾ ਆਦਾਨ-ਪ੍ਰਦਾਨ ਦਾ ਲੰਬਾ ਇਤਿਹਾਸ ਰਿਹਾ ਹੈ। ਉਨ੍ਹਾਂ ਕਿਹਾ ਕਿ ਦੋਵਾਂ ਦੇਸ਼ਾਂ ਦੀਆਂ ਅਰਥ ਵਿਵਸਥਾਵਾਂ ਇੱਕ ਦੂਜੇ ਦੀਆਂ ਪੂਰਕ ਨੇ ਅਤੇ ਇੱਥੇ ਸਾਂਝੇ ਹਿੱਤਾਂ ਤੇ ਸਹਿਯੋਗ ਦੇ ਵਿਆਪਕ ਮੌਕੇ ਮੌਜੂਦ ਨੇ। ਉਨ੍ਹਾਂ ਇਸ ਗੱਲ ਤੇ ਜ਼ੋਰ ਦਿੱਤਾ ਕਿ ਕੈਨੇਡਾ ਚੀਨ ਨਾਲ ਮਿਲ ਕੇ ਇੱਕ ਮਜ਼ਬੂਤ ਅਤੇ ਟਿਕਾਊ ਨਵੀਂ ਕਿਸਮ ਦੀ ਰਣਨੀਤਿਕ ਭਾਈਵਾਲੀ ਬਣਾਉਣ ਲਈ ਤਿਆਰ ਹੈ, ਜੋ ਦੋਵਾਂ ਦੇਸ਼ਾਂ ਦੇ ਲੋਕਾਂ ਨੂੰ ਵਧੇਰੇ ਲਾਭ ਪਹੁੰਚਾ ਸਕੇ। ਪੰਜਾਬ ਦੇ ਅੰਮ੍ਰਿਤਸਰ ਦੇ ਇੱਕ ਨੌਜਵਾਨ ਦਾ ਕੈਨੇਡਾ 'ਚ ਕਤਲ ਕਰ ਦਿੱਤਾ ਗਿਆ। ਹਮਲਾਵਰਾਂ ਨੇ ਉਸ ਉੱਤੇ ਗੋਲੀਆਂ ਚਲਾ ਦਿੱਤੀਆਂ। ਪਰਿਵਾਰ ਨੂੰ ਫੋਨ ਤੇ ਉਸ ਦੇ ਕਤਲ ਦੀ ਸੂਚਨਾ ਮਿਲੀ। ਪਰਿਵਾਰ ਨੇ ਉਸ ਦੇ ਦੋਸਤਾਂ ਤੇ ਕਤਲ ਦਾ ਸ਼ੱਕ ਜਤਾਇਆ ਹੈ। ਪਰਿਵਾਰ ਨੇ ਸਰਕਾਰ ਨੂੰ ਬੇਟੇ ਦੀ ਮ੍ਰਿਤਕ ਦੇਹ ਘਰ ਵਾਪਸ ਲਿਆਉਣ 'ਚ ਮਦਦ ਕਰਨ ਦੀ ਅਪੀਲ ਵੀ ਕੀਤੀ ਹੈ। ਨੌਜਵਾਨ ਦੀ ਪਛਾਣ ਸਿਮਰਨਜੀਤ ਸਿੰਘ ਵਜੋਂ ਹੋਈ ਹੈ, ਜੋ ਪਿੰਡ ਦੇਵੀਦਾਸਪੁਰਾ ਦਾ ਰਹਿਣ ਵਾਲਾ ਸੀ। ਪਰਿਵਾਰ ਮੁਤਾਬਕ ਸਿਮਰਨਜੀਤ ਸਿੰਘ ਸਾਲ ਦੋ ਹਜ਼ਾਰ ਤੇਈ 'ਚ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਉਸ ਨੂੰ ਵੱਡੀਆਂ ਉਮੀਦਾਂ ਨਾਲ ਵਿਦੇਸ਼ ਭੇਜਿਆ ਗਿਆ ਸੀ ਤਾਂ ਜੋ ਉਹ ਉੱਥੇ ਆਪਣੀ ਪੜ੍ਹਾਈ ਪੂਰੀ ਕਰ ਸਕੇ ਅਤੇ ਪਰਿਵਾਰ ਦਾ ਸਹਾਰਾ ਬਣ ਸਕੇ। ਸਿਮਰਨਜੀਤ ਸਿੰਘ ਪੜ੍ਹਾਈ ਦੇ ਨਾਲ-ਨਾਲ ਮਿਹਨਤ ਕਰਕੇ ਆਪਣਾ ਖਰਚਾ ਖੁਦ ਚੁੱਕ ਰਿਹਾ ਸੀ। ਇਸ ਨੇ ਹਾਲ ਹੀ 'ਚ ਆਪਣੇ ਖਰਚੇ ਤੇ ਕੈਨੇਡਾ ਦੀ ਪੀਆਰ ਲਈ ਫਾਈਲ ਲਗਾਈ ਸੀ। ਸਿਮਰਨਜੀਤ ਸਿੰਘ ਦੇ ਚਾਚਾ ਕੁਲਵੰਤ ਸਿੰਘ ਨੇ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਆਪਣੇ ਦੋਸਤਾਂ ਨਾਲ ਰਹਿ ਰਿਹਾ ਸੀ। ਦਸੰਬਰ 'ਚ ਹੀ ਕੁਝ ਨਵੇਂ ਦੋਸਤ ਉਸ ਨੂੰ ਨਵੀਂ ਜਗ੍ਹਾ ਤੇ ਲੈ ਗਏ ਸਨ, ਜਿੱਥੇ ਉਸ ਨੇ ਰਹਿਣਾ ਸ਼ੁਰੂ ਕੀਤਾ ਸੀ। ਉਹ ਆਪਣਾ ਸਾਰਾ ਖਰਚਾ ਖੁਦ ਉਠਾਉਂਦਾ ਸੀ ਤੇ ਉਸ ਕੋਲ ਦਸ ਸਾਲ ਦਾ ਅਮਰੀਕਾ ਦਾ ਵੀਜ਼ਾ ਵੀ ਸੀ। ਉਹਨਾਂ ਨੂੰ ਸ਼ੱਕ ਹੈ ਕਿ ਨਵੇਂ ਦੋਸਤਾਂ ਨੇ ਉਸ ਨਾਲ ਧੋਖਾ ਕੀਤਾ ਹੈ ਤੇ ਪੈਸਿਆਂ ਲਈ ਉਸ ਦਾ ਕਤਲ ਕਰ ਦਿੱਤਾ। ਕੈਨੇਡਾ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕਤਲ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਪੀੜਿਤ ਪਰਿਵਾਰ ਨੇ ਭਾਰਤ ਸਰਕਾਰ ਅਤੇ ਕੈਨੇਡਾ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਅਪੀਲ ਕੀਤੀ ਹੈ। ਕੈਨੇਡਾ, ਜੋ ਕਦੇ ਪੰਜਾਬ ਦੇ ਨੌਜਵਾਨਾਂ ਲਈ ਸੁਰੱਖਿਅਤ ਭਵਿੱਖ ਦਾ ਪ੍ਰਤੀਕ ਸੀ, ਹੁਣ ਡਰ ਅਤੇ ਅਸੁਰੱਖਿਆ ਦਾ ਕੇਂਦਰ ਬਣਦਾ ਜਾ ਰਿਹਾ ਹੈ। ਉੱਥੇ ਲਗਾਤਾਰ ਪੰਜਾਬੀ ਨੌਜਵਾਨਾਂ ਦਾ ਕਤਲ ਹੋ ਰਿਹਾ ਹੈ। ਸੁਨਹਿਰੀ ਭਵਿੱਖ ਦੇ ਸੁਪਨੇ ਲੈ ਕੇ ਕੈਨੇਡਾ ਪੁੱਜੀ ਲਵਪ੍ਰੀਤ ਕੌਰ ਚੁਣੌਤੀਆਂ ਭਰਿਆ ਸਫ਼ਰ ਪੂਰਾ ਨਾ ਕਰ ਸਕੀ ਤੇ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਹਜ਼ਾਰਾਂ ਪੰਜਾਬੀ ਨੌਜਵਾਨਾਂ ਵਾਂਗ ਲਵਪ੍ਰੀਤ ਕੌਰ studyvisa ਤੇ ਦੋ ਹਜ਼ਾਰ ਬਾਈ 'ਚ ਕੈਨੇਡਾ ਪੁੱਜੀ ਅਤੇ ਸਫਲਤਾ ਨਾਲ ਆਪਣੀ ਪੜ੍ਹਾਈ ਮੁਕੰਮਲ ਕੀਤੀ। ਦੂਜੇ ਪਾਸੇ ਆਪਣੀ ਧੀ ਨੂੰ ਬਿਹਤਰ ਜ਼ਿੰਦਗੀ ਮੁਹੱਈਆ ਕਰਵਾਉਣ ਲਈ ਮਾਪਿਆਂ ਨੇ ਵੀ ਕੋਈ ਕਸਰ ਬਾਕੀ ਨਾ ਛੱਡੀ, ਪਰ ਹਾਲਾਤ ਨੇ ਅਜਿਹਾ ਮੋੜ ਲਿਆ ਕਿ ਨਵੀਆਂ ਜ਼ਿੰਮੇਵਾਰੀਆਂ, ਦਬਾਅ ਅਤੇ ਪਰਿਵਾਰ ਤੋਂ ਦੂਰ ਹੋਣ ਦਾ ਦੁੱਖ ਭਾਰੂ ਹੋਣ ਲੱਗੇ। ਕੈਨੇਡਾ 'ਚ ਮੁੱਢਲੇ ਵਰ੍ਹੇ ਅੰਟਾਰੀਓ 'ਚ ਲੰਘਾਉਣ ਮਗਰੋਂ ਲਵਪ੍ਰੀਤ ਕੌਰ ਦੋ ਹਜ਼ਾਰ ਛੱਬੀ ਦੇ ਆਰੰਭ 'ਚ ਬੀਸੀ ਪੁੱਜ ਗਈ ਤੇ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਦਾ ਯਤਨ ਕੀਤਾ।
ਬੀਸੀ ਦੇ ਸਰੀ 'ਚ ਰਹਿੰਦਿਆਂ ਲਵਪ੍ਰੀਤ ਕੌਰ ਨਵੀਂ ਵਿਉਂਤਬੰਦੀ ਕਰ ਰਹੀ ਸੀ ਕਿ ਭਾਣਾ ਵਰਤ ਗਿਆ ਤੇ ਪਰਿਵਾਰ ਨੂੰ ਵਿਲਕਦਾ ਛੱਡ ਇਸ ਦੁਨੀਆ ਨੂੰ ਅਲਵਿਦਾ ਆਖ ਗਈ। ਡੈਲਟਾ ਦੇ ਗੁਰਲਾਲ ਸਿੰਘ ਮੁਤਾਬਕ ਲਵਪ੍ਰੀਤ ਕੌਰ ਦੀ ਦੇਹ ਪੰਜਾਬ ਭੇਜਣ ਲਈ ਬੀਸੀ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਭਾਈਚਾਰੇ ਦੀਆਂ ਮੋਹਤਬਰ ਸ਼ਖਸੀਅਤਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ, ਪਰ ਖਰਚੇ ਪੂਰੇ ਕਰਨ ਲਈ ਇਹ ਰਕਮ ਕਾਫੀ ਨਹੀਂ, ਜਿਸ ਦੇ ਮੱਦੇਨਜ਼ਰ ਗੋ ਫੰਡ ਮੀ ਪੇਜ ਸਥਾਪਿਤ ਕੀਤਾ ਗਿਆ ਹੈ। ਦੱਸ ਦਈਏ ਕਿ ਦੋ ਦਿਨ ਪਹਿਲਾਂ ਹੀ ਬੀਸੀ 'ਚ ਪੱਚੀ ਸਾਲ ਦੇ ਸਿਮਰਨਜੀਤ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਦੇਵੀਦਾਸਪੁਰੇ ਨਾਲ ਸੰਬੰਧਿਤ ਸਿਮਰਨਜੀਤ ਸਿੰਘ ਵੀ studyvisa ਤੇ ਹੀ ਕੈਨੇਡਾ ਆਇਆ ਸੀ ਤੇ ਬੀਸੀ ਦੇ ਕੈਮਲੂਪਸ ਸ਼ਹਿਰ ਨੇੜੇ ਉਸ ਦੀ ਲਾਸ਼ ਬਰਾਮਦ ਕੀਤੀ ਗਈ। ਸਰੀ ਪੁਲਿਸ ਦੇ ਅਨੁਸਾਰ ਲੰਘੀ ਰਾਤ ਸ਼ਹਿਰ ਦੇ ਪੈਨੋਰਾਮਾ ਰਿਜ ਇਲਾਕੇ 'ਚ ਗੋਲੀਆਂ ਚਲਾਈਆਂ ਗਈਆਂ ਤੇ ਇਹ ਮਾਮਲਾ ਜ਼ਬਰਨ ਵਸੂਲੀ ਨਾਲ ਜੁੜਿਆ ਹੋਇਆ ਜਾਪਦਾ ਹੈ। ਪੁਲਿਸ ਨੂੰ ਰਾਤੀ ਕਰੀਬ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਫਿਫਟੀ ਸਿਕਸਥ ਐਵਨਿਊ ਤੋਂ ਸੂਚਨਾ ਮਿਲੀ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਅਧਿਕਾਰੀਆਂ ਨੇ ਦੇਖਿਆ ਕਿ ਗੋਲੀਬਾਰੀ 'ਚ ਇੱਕ ਘਰ ਅਤੇ ਇੱਕ ਵਾਹਨ ਨੂੰ ਨੁਕਸਾਨ ਪੁੱਜਾ ਸੀ। ਮਾਮਲੇ ਦੀ ਤਫਤੀਸ਼ ਜਾਰੀ ਹੈ, ਪਰ ਪੁਲਿਸ ਦਾ ਮੰਨਣਾ ਹੈ ਕਿ ਇਹ ਘਟਨਾ ਫਿਰੌਤੀ ਮੰਗਣ ਨਾਲ ਸੰਬੰਧਿਤ ਹੈ। ਗੌਰਤਲਬ ਹੈ ਕਿ ਇਸ ਘਟਨਾ ਤੋਂ ਇੱਕ ਰਾਤ ਪਹਿਲਾਂ ਹੀ ਸਰੀ ਦੇ ਕਿੰਗ ਜਾਰਜ ਬੁਲੇਵਾਰਡ ਤੇ ਅੱਠ ਹਜ਼ਾਰ ਬਲਾਕ 'ਚ ਸਥਿਤ ਇੱਕ ਕਾਰੋਬਾਰ ਤੇ ਗੋਲੀਆਂ ਚਲਾਈਆਂ ਗਈਆਂ ਸਨ ਤੇ ਇਹ ਮਾਮਲਾ ਵੀ ਜ਼ਬਰਨ ਵਸੂਲੀ ਨਾਲ ਜੁੜਿਆ ਮੰਨਿਆ ਜਾ ਰਿਹਾ ਹੈ। ਲੋਅਰ ਮੇਨਲੈਂਡ ਦੇ ਸਰੀ, ਐਬਸਫੋਰਡ ਤੇ ਡੈਲਟਾ ਸ਼ਹਿਰਾਂ 'ਚ ਜ਼ਬਰਨ ਵਸੂਲੀ ਇੱਕ ਭਖਦਾ ਮਸਲਾ ਬਣ ਗਿਆ ਹੈ, ਜਿਸ ਵਿੱਚ ਮੁੱਖ ਤੌਰ ਤੇ ਸਾਊਥ ਏਸ਼ੀਅਨ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਦੋ ਹਜ਼ਾਰ ਪੱਚੀ 'ਚ ਸਰੀ 'ਚ ਕੁੱਲ ਇੱਕ ਸੌ ਬੱਤੀ ਜ਼ਬਰਨ ਵਸੂਲੀ ਦੀਆਂ ਕੋਸ਼ਿਸ਼ਾਂ ਹੋਈਆਂ, ਜਿਨ੍ਹਾਂ 'ਚੋਂ ਉਣੰਜਾ 'ਚ ਗੋਲੀਬਾਰੀ ਵੀ ਕੀਤੀ ਗਈ। ਸਰੀ ਪੁਲਿਸ ਨੇ ਪੈਨੋਰਾਮਾ ਰਿਜ ਵਿਖੇ ਗੋਲੀਬਾਰੀ ਤੋਂ ਪਹਿਲਾਂ ਦੱਸਿਆ ਸੀ ਕਿ ਦੋ ਹਜ਼ਾਰ ਛੱਬੀ 'ਚ ਹੀ ਸ਼ਹਿਰ 'ਚ ਸੋਲਾਂ ਜ਼ਬਰਨ ਵਸੂਲੀ ਦੀਆਂ ਕੋਸ਼ਿਸ਼ਾਂ ਦੀ ਰਿਪੋਰਟ ਕੀਤੀ ਗਈ। ਆਰਸੀਐਮਪੀ ਨੇ ਇਹਨਾਂ ਜ਼ਬਰਨ ਵਸੂਲੀ ਦੀਆਂ ਧਮਕੀਆਂ ਦੇ ਕੁਝ ਮਾਮਲਿਆਂ ਨੂੰ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੋੜਿਆ ਹੈ। ਦੋ ਹਜ਼ਾਰ ਪੱਚੀ 'ਚ ਬੀਸੀ ਸਰਕਾਰ ਨੇ ਆਰਸੀਐਮਪੀ ਦੀ ਅਗਵਾਈ 'ਚ ਇੱਕ ਵਿਸ਼ੇਸ਼ ਟਾਸਕ ਫੋਰਸ ਦਾ ਐਲਾਨ ਕੀਤਾ ਸੀ, ਜਿਸ ਦੇ ਚਾਲੀ ਮੈਂਬਰਾਂ 'ਚ ਸਰੀ, ਐਬਸਫੋਰਡ ਅਤੇ ਡੈਲਟਾ ਪੁਲਿਸ ਦੇ ਅਧਿਕਾਰੀ ਵੀ ਸ਼ਾਮਲ ਹੋਣਗੇ। ਪੈਨੋਰਾਮਾ ਰਿਜ ਗੋਲੀਬਾਰੀ ਦੀ ਜਾਂਚ ਸਰੀ ਪੁਲਿਸ ਦੀ ਮੇਜਰ ਕ੍ਰਾਈਮ ਇਕਾਈ ਨੇ ਸ਼ੁਰੂ ਕਰ ਦਿੱਤੀ ਹੈ। ਜੇ ਕਿਸੇ ਕੋਲ ਵੀ ਇਸ ਘਟਨਾ ਦੀ ਕੋਈ ਜਾਣਕਾਰੀ, ਕੋਈ ਸੀਸੀਟੀਵੀ ਜਾਂ ਡੈਸ਼ ਕੈਮ ਫੁਟੇਜ ਹੋਵੇ ਤਾਂ ਉਸ ਨੂੰ ਤੁਰੰਤ ਪੁਲਿਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਕੈਨੇਡਾ ਨੇ ਆਪਣੀ ਅੰਤਰਰਾਸ਼ਟਰੀ ਯਾਤਰਾ ਐਡਵਾਈਜ਼ਰੀ ਨੂੰ ਅਪਡੇਟ ਕੀਤਾ ਹੈ, ਜਿਸ ਵਿੱਚ ਕੁਝ ਦੇਸ਼ਾਂ ਨੂੰ ਬਹੁਤ ਖਤਰਨਾਕ ਦੱਸਿਆ ਗਿਆ ਹੈ ਤੇ ਕੈਨੇਡੀਅਨ ਨਾਗਰਿਕਾਂ ਨੂੰ ਉਹਨਾਂ ਦੀ ਯਾਤਰਾ ਕਰਨ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ। ਨਵੀਂ ਐਡਵਾਈਜ਼ਰੀ 'ਚ ਕੈਨੇਡੀਅਨ ਨਾਗਰਿਕਾਂ ਨੂੰ ਈਰਾਨ ਅਤੇ ਵੈਨਜ਼ੂਏਲਾ ਸਮੇਤ ਕਈ ਦੇਸ਼ਾਂ ਦੀ ਯਾਤਰਾ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਇਸ ਸੂਚੀ 'ਚ ਈਰਾਨ, ਵੈਨਜ਼ੂਏਲਾ ਦੇ ਨਾਲ ਹੀ ਰੂਸ, ਉੱਤਰੀ Korea, Iraq, Libya, Afghanistan, Belarus, Burkina Faso, ਮੱਧ ਅਫਰੀਕੀ ਗਣਰਾਜ, ਹੈਤੀ, ਮਾਲੀ, ਦੱਖਣੀ Sudan, Myanmar, Niger, Somalia, Sudan, Syria, Ukraine ਅਤੇ ਯਮਨ ਦੇਸ਼ ਸ਼ਾਮਲ ਨੇ। ਇਸ ਤੋਂ ਇਲਾਵਾ ਭਾਰਤ ਲਈ ਐਡਵਾਈਜ਼ਰੀ 'ਚ ਕੈਨੇਡਾ ਨੇ ਆਪਣੀ ਯਾਤਰਾ ਦੌਰਾਨ ਬਹੁਤ ਜ਼ਿਆਦਾ ਸਾਵਧਾਨੀ ਦੀ ਲੋੜ ਵਾਲੀਆਂ ਥਾਵਾਂ ਨੂੰ ਸ਼ਾਮਲ ਕੀਤਾ ਹੈ। ਭਾਰਤ ਬਾਰੇ ਦਸੰਬਰ 'ਚ ਜਾਰੀ ਕੀਤੀ ਗਈ ਇੱਕ ਯਾਤਰਾ ਐਡਵਾਈਜ਼ਰੀ 'ਚ ਕੈਨੇਡਾ ਨੇ ਪੂਰੇ ਦੇਸ਼ 'ਚ ਅੱਤਵਾਦੀ ਹਮਲਿਆਂ ਦੇ ਜ਼ੋਖਮ ਦਾ ਹਵਾਲਾ ਦਿੰਦੇ ਹੋਏ ਭਾਰਤ ਨੂੰ ਸਭ ਤੋਂ ਵੱਧ ਸਾਵਧਾਨੀ ਵਾਲੀ ਸ਼੍ਰੇਣੀ 'ਚ ਰੱਖਿਆ।
ਕੈਨੇਡੀਅਨ ਅਧਿਕਾਰੀਆਂ ਨੇ ਜੰਮੂ ਅਤੇ ਕਸ਼ਮੀਰ ਦੇ ਨਾਲ-ਨਾਲ ਗੁਜਰਾਤ, ਪੰਜਾਬ ਅਤੇ ਰਾਜਸਥਾਨ ਦੇ ਪਾਕਿਸਤਾਨ ਨਾਲ ਲੱਗਦੇ ਸਰਹੱਦੀ ਖੇਤਰਾਂ ਦੀ ਯਾਤਰਾ ਨਾ ਕਰਨ ਦੀ ਸਲਾਹ ਦਿੱਤੀ। ਇਸ ਤੋਂ ਇਲਾਵਾ ਯਾਤਰੀਆਂ ਨੂੰ ਕ੍ਰੈਡਿਟ ਕਾਰਡ ਅਤੇ ਏਟੀਐਮ ਧੋਖਾਧੜੀ ਬਾਬਤ ਡੈਬਿਟ ਜਾਂ ਕ੍ਰੈਡਿਟ ਕਾਰਡਾਂ ਦੀ ਵਰਤੋਂ ਕਰਦੇ ਸਮੇਂ ਸਾਵਧਾਨ ਰਹਿਣ, ਸੈਰ ਸਪਾਟਾ ਖੇਤਰਾਂ ਤੇ ਹਵਾਈ ਅੱਡਿਆਂ ਤੇ ਸਾਵਧਾਨੀ ਵਰਤਣ ਵਾਸਤੇ ਅਤੇ ਔਰਤਾਂ ਨੂੰ ਵਿਸ਼ੇਸ਼ ਤੌਰ ਤੇ ਚੌਕਸ ਰਹਿਣ ਲਈ ਕਿਹਾ ਹੈ। ਇਸ ਦੇ ਨਾਲ ਹੀ ਗੋਆ, ਦਿੱਲੀ 'ਚ ਜਨਤਕ ਆਵਾਜਾਈ ਦੇ ਸਾਰੇ ਰੂਟ, ਯੋਗ ਕੇਂਦਰਾਂ, ਆਸ਼ਰਮਾਂ ਤੇ ਅਧਿਆਤਮਕ ਆਰਾਮ ਦੇ ਹੋਰ ਸਥਾਨਾਂ ਸੰਬੰਧੀ ਚੌਕਸ ਰਹਿਣ ਲਈ ਕਿਹਾ ਗਿਆ ਹੈ। ਅਸਾਮ ਅਤੇ ਮਣੀਪੁਰ ਦੇ ਉੱਤਰ ਪੂਰਬੀ ਰਾਜਾਂ ਦੀ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੀ ਵੀ ਸਲਾਹ ਦਿੱਤੀ ਗਈ ਹੈ। ਕੈਨੇਡਾ ਦੇ ਲੋਕਾਂ ਤੋਂ ਪੰਜ ਲੱਖ ਡਾਲਰ ਠੱਗਣ ਵਾਲੇ ਤਿੰਨ ਭਾਰਤੀ ਨੌਜਵਾਨਾਂ ਨੂੰ ਟੋਰਾਂਟੋ ਪੁਲਿਸ ਨੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ, ਜਦਕਿ ਭੰਗ ਦੇ ਸਟੋਰ ਤੇ ਡਾਕਾ ਮਾਰਨ ਦੇ ਦੋਸ਼ ਹੇਠ ਸਤਨਾਮ ਸਿੰਘ ਅਤੇ ਗੁਰਕੀਰਤ ਧਾਲੀਵਾਲ ਨੂੰ ਕਾਬੂ ਕੀਤਾ ਗਿਆ ਹੈ। ਟੋਰਾਂਟੋ ਪੁਲਿਸ ਦੀ ਵਿੱਤੀ ਅਪਰਾਧ ਇਕਾਈ ਨੇ ਦੱਸਿਆ ਕਿ ਤੇਈ ਸਾਲ ਦੇ ਜਸ਼ਨਬੀਰ ਜੱਬਲ, ਪੱਚੀ ਸਾਲ ਦੇ ਗੁਰਬੀਰ ਜੱਬਲ ਅਤੇ ਤੇਈ ਸਾਲ ਦੇ ਆਰੀਅਨ ਗੁਪਤਾ ਨੇ ਕਥਿਤ ਤੌਰ ਤੇ ਪੂਰੇ ਕੈਨੇਡਾ 'ਚ ਫਰਾਡ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਸ ਗਿਰੋਹ ਵੱਲੋਂ ਜਾਅਲੀ ਚੈੱਕ ਬੈਂਕ 'ਚ ਜਮ੍ਹਾਂ ਕਰਵਾਏ ਜਾਂਦੇ ਅਤੇ ਇਸ ਤੋਂ ਪਹਿਲਾਂ ਕਿ ਫਰਜ਼ੀ ਚੈੱਕ ਬਾਰੇ ਪਤਾ ਲੱਗਣ ਤੇ ਖਾਤੇ 'ਚੋਂ ਰਕਮ ਵਾਪਸ ਜਾਵੇ, ਇੱਕ ਮੈਂਬਰ ਏਟੀਐਮ ਰਾਹੀਂ ਰਕਮ ਕਢਵਾਉਣ ਵਾਸਤੇ ਤਿਆਰ ਬਰ ਤਿਆਰ ਰਹਿੰਦਾ। ਪੁਲਿਸ ਮੁਤਾਬਕ ਜਾਅਲੀ ਚੈੱਕਸ ਦੇ ਆਧਾਰ ਤੇ ਲੋਕਾਂ ਦੇ ਖਾਤਿਆਂ 'ਚੋਂ ਪੰਜ ਲੱਖ ਡਾਲਰ ਕਢਵਾਏ ਗਏ। ਪ੍ਰੋਜੈਕਟ ਕਾਰਬਨ ਕਾਪੀ ਅਧੀਨ ਫਰਾਡ ਦੇ ਇਨ੍ਹਾਂ ਮਾਮਲਿਆਂ ਦੀ ਪੜਤਾਲ ਫਰਵਰੀ ਦੋ ਹਜ਼ਾਰ ਪੱਚੀ 'ਚ ਆਰੰਭੀ ਗਈ ਅਤੇ ਦਸੰਬਰ 'ਚ ਤਲਾਸ਼ੀ ਵਾਰੰਟ ਦੀ ਤਾਮੀਲ ਕਰਦਿਆਂ ਸ਼ੱਕੀਆਂ ਦੀ ਪੈੜ ਨੱਪੀ ਜਾ ਸਕੀ। ਬਰੈਂਪਟਨ ਦੇ ਇੱਕ ਘਰ 'ਚ ਮਾਰੇ ਛਾਪੇ ਦੌਰਾਨ ਸੱਤਰ ਹਜ਼ਾਰ ਡਾਲਰ ਨਗਦ, ਸੋਨਾ, ਚੈੱਕ, ਬੈਂਕ ਦਸਤਾਵੇਜ਼, ਮਹਿੰਗੇ ਕੱਪੜੇ, ਸੈੱਲਫੋਨ ਤੇ ਦੋ ਗੱਡੀਆਂ ਬਰਾਮਦ ਕੀਤੀਆਂ ਗਈਆਂ। ਬਰੈਂਪਟਨ ਦੇ ਜਸ਼ਨਬੀਰ ਜੱਬਲ, ਗੁਰਬੀਰ ਜੱਬਲ ਤੇ ਆਰੀਅਨ ਗੁਪਤਾ ਵਿਰੁੱਧ ਪੰਜ ਹਜ਼ਾਰ ਡਾਲਰ ਤੋਂ ਵੱਧ ਰਕਮ ਦਾ ਫਰਾਡ ਕਰਨ ਦੇ ਦੋ-ਦੋ ਦੋਸ਼ ਆਇਦ ਕੀਤੇ ਗਏ ਨੇ ਤੇ ਓਨਟਾਰੀਓ ਕੋਰਟ ਆਫ ਜਸਟਿਸ 'ਚ ਤਿੰਨਾਂ ਦੀ ਪੇਸ਼ੀ ਅਠਾਈ ਜਨਵਰੀ ਨੂੰ ਹੋਵੇਗੀ। ਟੋਰਾਂਟੋ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਫਰਾਡ ਦੇ ਇਹਨਾਂ ਮਾਮਲਿਆਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਚਾਰ ਇੱਕ ਛੇ, ਅੱਠ ਜ਼ੀਰੋ ਅੱਠ, ਸੱਤ ਤਿੰਨ ਜ਼ੀਰੋ ਜ਼ੀਰੋ ਤੇ ਸੰਪਰਕ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਅੰਟਾਰੀਓ ਦੇ ਸੇਂਟ ਕੈਥਰੀਨਜ਼ ਵਿਖੇ ਭੰਗ ਦਾ ਇੱਕ ਸਟੋਰ ਲੁੱਟਣ ਵਾਲਿਆਂ ਦੀ ਭਾਲ ਕਰ ਰਹੀ ਨਿਆਗਰਾ ਰੀਜਨਲ ਪੁਲਿਸ ਵੱਲੋਂ ਇਕੱਤੀ ਸਾਲ ਦੇ ਸਤਨਾਮ ਸਿੰਘ ਤੇ ਤੀਹ ਸਾਲ ਦੇ ਗੁਰਕੀਰਤ ਧਾਲੀਵਾਲ ਵਿਰੁੱਧ ਅਪਰਾਧ ਰਾਹੀਂ ਹਾਸਲ ਪੰਜ ਹਜ਼ਾਰ ਡਾਲਰ ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਅਤੇ ਭੇਖ ਬਦਲਣ ਦੇ ਦੋਸ਼ ਆਇਦ ਕੀਤੇ ਗਏ ਨੇ। ਦੋਵੇਂ ਸ਼ੱਕੀ ਬਰੈਂਪਟਨ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਜਿਨ੍ਹਾਂ ਕੋਲੋਂ ਚਾਲੀ ਹਜ਼ਾਰ ਡਾਲਰ ਤੋਂ ਵੱਧ ਮੁੱਲ ਦੇ ਪ੍ਰੋਡਕਟ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਨਿਆਗਰਾ ਰੀਜਨਲ ਪੁਲਿਸ ਦੀ ਕਾਰਵਾਈ ਬੀਤੀ ਪੰਦਰਾਂ ਨਵੰਬਰ ਨੂੰ ਸਵੇਰੇ ਤਕਰੀਬਨ ਸਾਢੇ ਚਾਰ ਵਜੇ ਹੋਈ ਲੁੱਟ ਦੀ ਵਾਰਦਾਤ ਨਾਲ ਸੰਬੰਧਿਤ ਹੈ, ਜਦੋਂ ਲੇਕ ਸਟਰੀਟ ਦੇ ਵੇਪ ਸਟੋਰ ਤੇ ਡਾਕਾ ਵੱਜਾ। ਵਾਟਰਲੂ ਰੀਜਨਲ ਪੁਲਿਸ ਵੱਲੋਂ ਵੀ ਪੜਤਾਲ 'ਚ ਸਹਿਯੋਗ ਦਿੱਤਾ ਗਿਆ ਅਤੇ ਬਰੈਂਪਟਨ ਵਿਖੇ ਵੀ ਇੱਕ ਸਟੋਰ ਲੁੱਟਣ ਦੀ ਵਾਰਦਾਤ ਸਾਹਮਣੇ ਆਈ। ਅਦਾਲਤ 'ਚ ਪੇਸ਼ੀ ਤੱਕ ਦੋਹਾਂ ਨੂੰ ਜੇਲ੍ਹ 'ਚ ਰੱਖਿਆ ਗਿਆ ਤੇ ਜਾਂਚਕਰਤਾਵਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਜਾਣਕਾਰੀ ਹੋਵੇ ਤਾਂ ਨਿਆਗਰਾ ਰੀਜਨਲ ਪੁਲਿਸ ਨਾਲ ਨੌਂ ਜ਼ੀਰੋ ਪੰਜ ਛੇ ਅੱਠ ਅੱਠ ਚਾਰ ਇੱਕ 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 ਆਪਸ਼ਨ ਤਿੰਨ ਐਕਸਟੈਂਸ਼ਨ ਇੱਕ ਜ਼ੀਰੋ ਜ਼ੀਰੋ ਨੌਂ ਜ਼ੀਰੋ ਜ਼ੀਰੋ ਨੌਂ ਤੇ ਕਾਲ ਕੀਤੀ ਜਾ ਸਕਦੀ ਹੈ।
ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਅਨੁਸਾਰ ਈਰਾਨ 'ਚ ਇੱਕ ਕੈਨੇਡੀਅਨ ਨਾਗਰਿਕ ਦੀ ਈਰਾਨੀ ਅਧਿਕਾਰੀ ਦੇ ਹੱਥੋਂ ਮੌਤ ਹੋ ਗਈ ਹੈ। ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਅਨੀਤਾ ਆਨੰਦ ਨੇ ਈਰਾਨ ਸਰਕਾਰ ਨੂੰ ਪ੍ਰਦਰਸ਼ਨਕਾਰੀਆਂ ਵਿਰੁੱਧ ਤੁਰੰਤ ਹਿੰਸਾ ਬੰਦ ਕਰਨ ਦੀ ਅਪੀਲ ਕੀਤੀ। ਅਮਰੀਕਾ ਆਧਾਰਿਤ ਮਨੁੱਖੀ ਅਧਿਕਾਰ ਕਾਰਕੁਨ ਨਿਊਜ਼ ਏਜੰਸੀ ਦੇ ਅਨੁਸਾਰ ਦਸੰਬਰ ਦੇ ਅਖੀਰ ਤੋਂ ਸ਼ੁਰੂ ਹੋਏ ਪ੍ਰਦਰਸ਼ਨਾਂ 'ਚ ਘੱਟੋ-ਘੱਟ ਛੱਬੀ ਸੌ ਲੋਕ ਮਾਰੇ ਜਾ ਚੁੱਕੇ ਨੇ। ਆਨੰਦ ਨੇ ਲਿਖਿਆ ਕਿ ਈਰਾਨ ਦੇ ਲੋਕ ਸ਼ਾਂਤੀ ਨਾਲ ਪ੍ਰਦਰਸ਼ਨ ਕਰ ਰਹੇ ਨੇ ਤਾਂ ਜੋ ਉਹਨਾਂ ਦੀ ਆਵਾਜ਼ ਸੁਣੀ ਜਾਵੇ, ਕਿਉਂਕਿ ਈਰਾਨੀ ਹਕੂਮਤ ਜ਼ੁਲਮ ਕਰ ਰਹੀ ਹੈ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਹੀ ਹੈ, ਪਰ ਇਹਨਾਂ ਪ੍ਰਦਰਸ਼ਨਾਂ ਕਾਰਨ ਹਕੂਮਤ ਨੇ ਮਨੁੱਖੀ ਜਾਨ ਦੀ ਕੋਈ ਪਰਵਾਹ ਨਹੀਂ ਕੀਤੀ। ਆਨੰਦ ਨੇ ਕਿਹਾ ਕਿ ਸਾਡੇ ਕੌਂਸਲਰ ਅਧਿਕਾਰੀ ਕੈਨੇਡਾ 'ਚ ਪੀੜਤ ਪਰਿਵਾਰ ਦੇ ਸੰਪਰਕ 'ਚ ਨੇ ਤੇ ਇਸ ਸਮੇਂ ਮੇਰੀਆਂ ਡੂੰਘੀਆਂ ਸੰਵੇਦਨਾਵਾਂ ਉਹਨਾਂ ਦੇ ਨਾਲ ਨੇ। ਗਲੋਬਲ ਅਫੇਅਰਜ਼ ਕੈਨੇਡਾ ਨੇ ਪੁਸ਼ਟੀ ਕੀਤੀ ਹੈ ਕਿ ਉਹ ਈਰਾਨ 'ਚ ਇੱਕ ਕੈਨੇਡੀਅਨ ਦੀ ਮੌਤ ਤੋਂ ਜਾਣੂ ਸੀ, ਪਰ ਹੋਰ ਵੇਰਵੇ ਨਹੀਂ ਦਿੱਤੇ। ਗਲੋਬਲ ਅਫੇਅਰਜ਼ ਨੇ ਈਰਾਨ 'ਚ ਮੌਜੂਦ ਆਪਣੇ ਨਾਗਰਿਕਾਂ ਨੂੰ ਦੇਸ਼ ਛੱਡਣ ਦੀ ਸਲਾਹ ਦਿੱਤੀ ਹੈ। ਇਸ ਖਿੱਤੇ 'ਚ ਤਣਾਅ ਵੱਧ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਜੇਕਰ ਈਰਾਨ ਪ੍ਰਦਰਸ਼ਨਕਾਰੀਆਂ ਨੂੰ ਮੌਤ ਦੀ ਸਜ਼ਾ ਦੇਣਾ ਸ਼ੁਰੂ ਕਰਦਾ ਹੈ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਵੇਗੀ। ਇੱਕ ਅਮਰੀਕੀ ਅਧਿਕਾਰੀ ਨੇ ਮੀਡੀਆ ਨੂੰ ਦੱਸਿਆ ਕਿ ਅਮਰੀਕਾ ਮੱਧ ਪੂਰਬ ਦੇ ਟਿਕਾਣਿਆਂ ਤੋਂ ਕੁਝ ਮੁਲਾਜ਼ਮਾਂ ਨੂੰ ਵਾਪਸ ਬੁਲਾ ਰਿਹਾ ਹੈ। ਇਹ ਉਸ ਤੋਂ ਬਾਅਦ ਹੋਇਆ ਹੈ ਜਦੋਂ ਇੱਕ ਸੀਨੀਅਰ ਈਰਾਨੀ ਅਧਿਕਾਰੀ ਨੇ ਕਿਹਾ ਕਿ ਈਰਾਨ ਨੇ ਗੁਆਂਢੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਅਮਰੀਕਾ ਹਮਲਾ ਕਰਦਾ ਹੈ ਤਾਂ ਈਰਾਨ ਅਮਰੀਕੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਏਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਇਸ ਸਾਲ ਕੋਈ ਬਦਲਾਅ ਨਹੀਂ, ਯੋਗਤਾ ਲਈ ਕੋਈ ਨਵੇਂ ਕੋਰਸ ਨਾ ਸ਼ਾਮਲ ਹੋਣਗੇ ਨਾ ਹਟਾਏ ਜਾਣਗੇ। ਕੈਨੇਡਾ ਨੇ ਦੋ ਹਜ਼ਾਰ ਪੱਚੀ 'ਚ ਤਿੰਨ ਲੱਖ ਪਚਾਨਵੇਂ ਹਜ਼ਾਰ ਪੰਜ ਸੌ ਪੱਕੇ ਨਿਵਾਸੀਆਂ ਨੂੰ ਦਿੱਤੀ ਮਨਜ਼ੂਰੀ, ਸਰਕਾਰ ਦੇ ਟੀਚੇ ਤੋਂ ਪੀ ਆਰ ਦੀ ਗਿਣਤੀ ਰਹੀ ਸਿਰਫ ਪੰਦਰਾਂ ਸੌ ਘੱਟ। ਚੀਨ ਕੈਨੇਡਾ ਦੇ ਸੁਖਾਵੇਂ ਤੇ ਸਥਿਰ ਸਬੰਧ ਸਾਂਝੇ ਹਿੱਤਾਂ ਲਈ ਜ਼ਰੂਰੀ, ਸ਼ੀ ਜਿਨਪਿੰਗ ਨੇ ਕਾਰਨੀ ਨਾਲ ਮੁਲਾਕਾਤ ਦੌਰਾਨ ਦਿੱਤਾ ਬਿਆਨ। ਕੈਨੇਡਾ 'ਚ ਪੰਜਾਬਣ ਮੁਟਿਆਰ ਨਾਲ ਵਾਪਰਿਆ ਭਾਣਾ, studyvisa ਤੇ ਆਈ ਲਵਪ੍ਰੀਤ ਕੌਰ ਨੇ ਤੋੜਿਆ ਦਮ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.